ਸਕਦੇ ਹਾਂ ਦੋਸਤੋ, ਵਲਾਂ ਦੀ ਗੱਲ ਕਰੀਏ ਨਾ, ਇੱਕ ਦੂਜੇ ਦੇ ਉੱਤੇ ਚੜੇ ਹੋਏ ਆ ਵਾਲ। ਜਦੋਂ ਇਹ ਸਾਰੇ ਵਾਲ ਕੱਢ ਗਈ ਨਾ ਦੋਸਤੋ, ਹਵਾਨੇ ਦੀ ਤਿਆਰੀ ਬਹੁਤ ਜ਼ਿਆਦਾ ਸੋਹਣੀ ਬਣ ਜਾਣੀ।
ਬਾਕੀ ਬਾਈ ਜੈਲੀ ਇੰਨੀ ਕੁ ਜ਼ਿਆਦੇ ਨਾ ਵਿਚਾਰੀ ਠੰਡੀ ਇੰਨੀ ਕੁ ਜ਼ਿਆਦਾ।
ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sukhraj dairy farming ਦੇ ਵਿੱਚ। ਦੋਸਤੋ ਅੱਜ ਫੇਰ ਪਹੁੰਚੇ ਆ ਮਹਿਤਾਬ ਡੇਅਰੀ ਫਾਰਮ ਦੇ ਵਿੱਚ ਦੋਸਤੋ, ਬਾਈ ਜੱਗੂ ਕੋਲੇ। ਦੋਸਤੋ ਅੱਜ ਦੋ ਨਗ ਆ ਦੋਸਤੋ, ਇੱਕ ਦੋਸਤੋ ਬੂਰੀ ਆ ਪਹਿਲਾ ਸੂਆ ਗੱਭਣ ਝੋਟੀ ਟੌਪ ਦਾ ਨਗੀਨਾ ਦੋਸਤੋ, ਇੱਕ ਦੋਸਤੋ ਸਾਹੀਵਾਲ। ਦੋਵਾਂ ਦੀ ਡਿਟੇਲ ਦੋਸਤੋ ਭਰਾ ਜੱਗੂ ਤੋਂ ਲਵਾਂਗੇ। ਜਿਨ੍ਹਾਂ ਵੀਰਾਂ ਨੇ ਦੋਸਤੋ ਹਜੇ ਤਾਈਂ ਆਪਣੇ Sukhraj dairy farm channel ਨੂੰ ਦੋਸਤੋ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਰਿਕੁਐਸਟ ਆ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ। ਆਓ ਲੈਂਦੇ ਆ ਜਾਣਕਾਰੀ ਤੇ ਕਰਦੇ ਆ ਦੋਸਤੋ ਤੁਹਾਡੇ ਨਾਲ ਸਾਂਝੀ। ਆਓ ਬਾਈ ਜੀ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਬਾ?
ਕਿਰਪਾ ਜੀ ਮਹਾਰਾਜ ਦੀ। ਤੁਸੀਂ
ਠੀਕ ਆ। ਐਡਰੈਸ ਤੇ ਨਾਮ ਬਾਰੇ ਦੱਸਿਓ ਬਾਈ।
ਨਾਮ ਜਗਦੀਪ ਸਿੰਘ ਜੱਗੂ ਜੀ, ਪਿੰਡ ਮਕਾਨ ਸਿੰਘ ਵਾਲਾ, ਜ਼ਿਲ੍ਹਾ ਮੁਕਤਸਰ ਸਾਹਿਬ ਜੀ।
ਠੀਕ ਆ, ਨੰਬਰ ਵੀ ਦੱਸ ਦਿਓ ਭਰਾ।
9501204577।
ਠੀਕ ਠੀਕ ਆ। ਅੱਜ ਫਿਰ ਬੂਰੀ ਦਾ ਨਗੀਨਾ ਲਿਆਂਦਾ ਹੈ?
ਹਾਂ ਬਾਈ, ਬੂਰੀ ਚੰਗੀ ਲੱਗੀ ਕੱਟੀ ਮੈਨੂੰ ਬਹੁਤ ਜ਼ਿਆਦਾ।
ਠੀਕ।
ਕੱਚੀ ਦੇ ਵੀ ਬਹੁਤ ਪੈਸੇ ਲਾਏ ਸੀ ਮੈਂ।
ਵਾਕਈ ਹੈ ਹੀ ਸੁਨੱਖੀ ਬਹੁਤ, ਕਿਸੇ ਪੱਖ ਤੋਂ ਨਹੀਂ ਖੁੰਝੀ।
ਉਹਨਾਂ ਤੋਂ ਆਪਾਂ 3 ਕੁ ਮਹੀਨੇ 4 ਕੁ ਮਹੀਨੇ ਪਹਿਲਾਂ ਆਪਾਂ ਝੋਟੀ ਲਈ ਸੀ ਇੱਕ।
ਠੀਕ ਆ।
ਉਹਨਾਂ ਨੂੰ ਮੈਂ ਉਦੋਂ ਵੀ ਪੈਸੇ ਲਾਏ ਸੀ ਇਹਨੂੰ ਬਹੁਤ ਰੁਪਈਏ।
ਠੀਕ ਆ।
ਮੈਨੂੰ ਕਹਿੰਦਾ ਨਹੀਂ ਤਿਆਰ ਕਰਕੇ ਵੇਚਾਂਗੇ। ਕੱਲ ਵੀ ਸੌਦਾ ਹੋ ਗਿਆ ਸੀ ਨਾ ਜਦੋਂ, ਤੇ ਪੈਸੇ ਵੀ ਮੈਂ 50,000 ਰੁਪਏ ਸਾਈ ਪਾਇਆ ਸੀਗਾ।
ਠੀਕ ਹੈ। ਠੀਕ ਹੈ।
ਤੇ ਉਦੋਂ ਬਾਅਦ ਵੀ ਉਹਨਾਂ ਨੂੰ ਦੋ ਚਿੱਤਾ ਚਿੱਤ ਹੋ ਗਏ ਸੀ ਵੀ ਨਹੀਂ ਵੇਚਦੇ।
ਠੀਕ ਹੈ।
ਤੇ ਬਸ ਮੈਂ ਕਿਹਾ ਬਈ ਹੁਣ ਸਾਈ ਪਾਈਏ ਨਾ ਕਿ ਧੱਕਾ ਕਰੋ, ਲੈ ਕੇ ਜਾਓ।
ਠੀਕ ਹੈ। ਜਾਣੀ ਸੌਦਾ ਹੋਇਆਂ ਤੋਂ ਬਾਅਦ ਵੀ?
ਹਾਂ, ਹੋਇਆਂ ਤੋਂ ਬਾਅਦ ਵੀ ਮਤਲਬ ਕਿ ਦੋ ਚਿੱਤਾ ਚਿੱਤ ਕਰ ਗਏ ਸੀ ਵੀ ਨਹੀਂ ਵੇਚਦੇ, ਕੱਟੀ ਚੰਗੀ ਹੈ। ਬਾਕੀ ਅੱਗੇ ਜਿਹੜੇ ਬੁੱਲ ਤੋਂ ਗੱਭਣ ਆ, ਹਰੀਕੇ ਕਲਾਂ ਵਾਲਾ ਡਾਇਮੰਡ ਬੁੱਲ ਨਹੀਂ, ਨੀਲੀ ਰਾਵੀ ਦਾ।
ਹਾਂ, ਹੈਗਾ ਨੀਲੀ ਡਾਇਮੰਡ ਬੁੱਲ ਤੋਂ ਗੱਭਣ।
ਹਾਂ ਗੱਭਣ ਆ, ਹਾਂਜੀ ਬਈ।
ਠੀਕ ਹੈ।
ਉਹ ਡਾਕਟਰ ਆਪਣਾ ਸੱਜਣ ਹੈ ਜਿਹਨੇ ਉਹਦਾ ਟੀਕਾ ਭਰਿਆ, ਗੱਲ ਕਰਾਈ ਸੀ ਬੰਦਿਆਂ ਨੇ, ਪਰ ਨੀਲੀ ਰਾਵੀ ਦੇ ਬੁੱਲ ਤੋਂ ਗੱਭਣ ਆ ਡਾਇਮੰਡ ਤੋਂ ਇਹ।
ਠੀਕ ਹੈ। ਠੀਕ ਹੈ। ਨੀਲੀ ਰਾਵੀ ਦੇ ਡਾਇਮੰਡ ਬੁੱਲ ਤੋਂ ਗੱਭਣ, ਪਿੰਡ ਹਰੀਕਿਆਂ ਵਾਲੇ ਤੋਂ।
ਹਾਂਜੀ, ਹਰੀਕੇ ਵਾਲੇ ਤੋਂ। ਹਾਂਜੀ।
ਠੀਕ ਆ। ਤੇ ਕਿੰਨੇ ਦਿਨ ਲੈ ਜੂ ਬਈ ਇਹ?
ਇਹ ਯਾਰ ਜਿਵੇਂ ਹੁਣ ਅੱਜ ਆਈ ਹੈ ਝੋਟੀ, ਪੱਠੇ ਚ ਮੂੰਹ ਕੱਢਦੀ ਪਈ ਹਨਾ, ਜੀਜੂ ਲਾ ਗਈ ਤਾਂ 10 ਤੋਂ 15 ਦਿਨ ਲੈ ਜੂਗੀ ਕੱਟੀ ਬਈ।
ਹਾਂ ਸਹੀ ਗੱਲ ਆ। 10-15 ਦਿਨ ਲੈ ਜੂ। ਮਾਲਕਾਂ ਨੂੰ ਵੈਸੇ ਕਿੰਨੇ ਕੁ ਦੱਸਿਆ ਲਿਖਤੀ ਰੂਪ ਦੇ ਵਿੱਚ?
ਬਸ 13 ਦਿਨ।
13 ਦਿਨ ਦੱਸੇ ਆ।
ਹਾਂ, ਅੱਜ ਹੀ ਆਈ ਹੈ, ਹੁਣੇ ਆਈ ਹੈ, ਤਾਂ ਘਰੇ ਆ ਕੇ ਲਾਈ ਹੈ ਤਾਂ
ਅੱਜ ਹੀ ਆਈ ਆ। ਠੀਕ ਆ। ਲਓ ਵੀ ਸੱਜਣੋ, ਬਹੁਤ ਸੁਨੱਖੀ ਝੋਟੀ ਆ, ਮੂਰਤ ਵਰਗੀ ਆ ਦੋਸਤੋ। ਸਿੰਗ ਕੁਆਲਿਟੀ ਵੇਖ ਸਕਦੇ ਆ, ਬਿਲਕੁਲ ਕੁੰਡਾ ਸਿੰਗ ਆ ਦੋਸਤੋ। ਤੇ ਨੀਲੀ ਰਾਵੀ ਦੇ ਬੁੱਲ ਤੋਂ ਦੋਸਤੋ ਗੱਭਣ ਆ। ਉਮੀਦ ਆ ਵੀ ਦੋਸਤੋ ਨੀਲੀ ਰਾਵੀ ਦਾ ਹੀ ਬੱਚਾ ਦੇ ਦੂ।
ਬੱਚਾ ਨਹੀਂ ਲਿਆ ਦੂ।
ਪੈਰਾਂ ਦੇ ਵਿੱਚ ਦੋਸਤੋ ਦੋਵਾਂ ਦੇ ਮਗਰਲੇ ਪਾਸੇ ਨਿਸ਼ਾਨ ਹੈਗੇ, ਬਾਕੀ ਅਗਲਿਆਂ 'ਚ ਵੀ ਦੋਸਤੋ ਖੁਰਾਂ ਦੇ ਵਿੱਚ ਨਿਸ਼ਾਨ ਮਾੜੇ ਮਾੜੇ ਹੈਗੇ ਆ। ਤੇ ਪੂਛ ਦੋਸਤੋ ਉੱਪਰ ਤਾਂ ਹੀ ਚਿੱਟੀ ਆ। ਤੇ ਹਵਾਨੇ ਦੀ ਗੱਲ ਕਰੀਏ ਦੋਸਤੋ, 15 ਦਿਨਾਂ ਦੀ ਕੱਚੀ ਆ ਤੇ ਹਵਾਨਾ ਦੋਸਤੋ ਬਹੁਤ ਸੋਹਣਾ ਸ਼ੁਰੂ ਕੀਤਾ ਇਹਨੇ ਬਣਾਉਣਾ ਹਜੇ। ਢਿੱਲ ਵੇਖ ਸਕਦੇ ਆ ਦੋਸਤੋ ਹਵਾਨੇ ਦੇ ਵਿੱਚ। ਤੇ ਥਣ ਦੋਸਤੋ ਬਹੁਤ ਸੋਹਣਾ ਕੱਢਣਾ ਇਹਨੇ, ਵੇਖ ਸਕਦੇ ਆ ਸੋਹਣਾ ਥਣ ਆ ਦੋਸਤੋ ਗੈਪ ਦੇ ਉੱਤੇ ਲੱਗਿਆ ਹੋਇਆ। ਜਿਵੇਂ ਜਿਵੇਂ ਦੋਸਤੋ ਇਹਨੇ ਤਿਆਰੀ ਕਰਨੀ ਆ ਤੇ ਗੈਪ ਦੋਸਤੋ ਇਹ ਵੱਧਦਾ ਹੀ ਜਾਣਾ, ਸੋਹਣਾ ਗੈਪ ਬਣਾਉਣਾ ਦੋਸਤੋ।
ਆਪਾਂ ਸੁਖਰਾਜ ਬਹੁਤ ਘੱਟ ਪਹਿਲਾਂ ਕੱਟੀ ਲਈ ਆ, ਬਹੁਤ ਘੱਟ ਲੈਂਦੇ ਰਹੇ ਆ, ਪਰ ਦੂਜਾ ਤੀਜਾ ਸੂਆ ਮੈਂਹ ਵੀ ਨਹੀਂ ਇੰਨੀ ਸਾਫ਼ ਹੁੰਦੀ ਜਿੰਨੀ ਸਾਫ਼ ਆ ਕੱਟੀ।
ਠੀਕ ਹੈ। ਠੀਕ। ਪਰਮਾਤਮਾ ਨੇ ਬਹੁਤ ਜ਼ਿਆਦਾ ਹੁਸਨ ਦਿੱਤਾ ਇਹਨੂੰ।
ਹਾਂ ਬਈ, ਜਿਹੜੇ ਬੰਦੇ ਨੇ ਬਰੀਡ ਤੇ ਕੰਮ ਕਰਨਾ ਨਜ਼ਾਰਾ ਲਿਆ ਦੂਗੀ।
ਸਹੀ ਗੱਲ ਆ। ਦੇਖ ਸਕਦੇ ਆ ਦੋਸਤੋ, ਸੋਹਣਾ ਹਵਾਨਾ ਬਣਾਉਣਾ ਇਹਨੇ।
ਕੋਈ ਭਲ ਭੁਲ ਨਹੀਂ, ਲੱਤਾਂ ਨੂੰ ਮਾੜੀ ਮੋਟੀ ਪਲੂਣ ਹੈਗੀ ਆ, ਠੀਕ ਆ, ਉਦਾਂ ਕੋਈ ਨਹੀਂ।
ਸਹੀ ਗੱਲ ਆ,
ਫਿਰ ਗਾੜੀ ਦੀ ਵੀ ਬਹੁਤ ਚੰਗੀ ਰਹੂਗੀ, ਨਾੜਾ ਨੂੜਾ ਬਹੁਤ ਠਾਊਗੀ ਲੇਵੇ ਤੇ ਵੱਛੀ ਕੱਟੀ।
ਸਹੀ ਗੱਲ ਆ। ਢਿੱਲ ਵੇਖ ਸਕਦੇ ਆ ਦੋਸਤੋ, ਵਾਲਾਂ ਦੀ ਗੱਲ ਕਰੀਏ ਨਾ, ਇੱਕ ਦੂਜੇ ਦੇ ਉੱਤੇ ਚੜੇ ਹੋਏ ਆ ਵਾਲ। ਜਦੋਂ ਇਹ ਸਾਰੇ ਵਾਲ ਕੱਢ ਗਈ ਨਾ ਦੋਸਤੋ, ਹਵਾਨੇ ਦੀ ਤਿਆਰੀ ਬਹੁਤ ਜ਼ਿਆਦਾ ਸੋਹਣੀ ਬਣ ਜਾਣੀ।
ਬਾਕੀ ਬਈ ਜੈਲੀ ਇੰਨੀ ਕੁ ਜ਼ਿਆਦੇ ਨਾ ਵਿਚਾਰੀ ਠੰਡੀ ਇੰਨੀ ਕੁ ਜ਼ਿਆਦੇ ਆ, ਜਮਾਂ ਹੀ ਨਹੀਂ ਕੋਈ ਕਰਮ ਵਾਲੀ ਕਰਦੀ ਡੱਕਾ ਵੀ, ਐ ਕਿ ਮੈਂ ਮਰਜ਼ੀ ਹੱਥ ਲਾਈ ਜਾ, ਠੰਡੀ ਨਿਕਲੂਗੀ ਕੱਟੀ ਜਿਹੜਾ ਬੰਦਾ ਲੈ ਕੇ।
ਲਓ ਵੀ ਸੱਜਣੋ, ਤੇ ਬਾਕੀ ਠੰਡੀ ਦੀ ਗੱਲ ਕਰੀਏ ਦੋਸਤੋ, ਵਾਕਈ ਬਹੁਤ ਹੀ ਜ਼ਿਆਦਾ ਠੰਡੀ ਹੈ ਦੋਸਤੋ। ਤੇ ਤੋੜ ਕੇ ਦੋਸਤੋ ਤੁਹਾਨੂੰ ਵਿਖਾਉਣੇ।
ਹੁਣ ਜਿਹੜਾ ਵੀ ਬੰਦਾ ਆਊਗਾ, ਕੱਦ ਮੀਡੀਅਮ ਆ, ਛੋਟੀ ਉਮਰ ਦੀ, ਮੇਰੇ ਹਿਸਾਬ 'ਚ ਦੰਦ ਨਹੀਂ ਮੈਂ ਪੱਟੇ ਇਹਦੇ, ਕਿਉਂਕਿ ਮੱਝ ਦੰਦ ਘੱਟ ਪਟਾਉਂਦੀ ਹੁੰਦੀ ਹੈ, ਠੀਕ ਆ, ਛੋਟੀ ਉਮਰ ਦੀ ਆ, ਦੂਰੋਂ ਆਊਗਾ ਭਾਵੇਂ ਨੇੜਿਓਂ ਆਵੇ, ਕੱਦ ਦਰਮਿਆਨਾ, ਪਹਿਲਾਂ ਵੀ ਕਹਿਤਾ, ਆਪਣੀ ਆਦਤ ਆ ਝੂਠ ਨਹੀਂ ਬੋਲਣਾ ਵੀ ਬਾਹਲੀ ਵੱਡੀ।
ਸਹੀ ਗੱਲ, ਸਹੀ ਗੱਲ,
ਹਾਂ, ਵੇਲ ਬੂਲ ਵਾਲੇ ਪਾਸੋਂ ਕਿਸੇ ਪਾਸੋਂ ਗੁੱਝੀ ਨਹੀਂ।
ਸਹੀ ਗੱਲ,
ਕੱਟੀ ਨੇ ਮੈਂਹ ਬਾਨਾ ਪੂਰੀ ਟੌਪ ਦੀ, ਹਜੇ ਤੀਜੇ ਚੌਥੇ ਸੂਏ ਜਾ ਕੇ ਮੈਂਹ ਬਣਦੀ ਆ, ਸਿਆਣੇ ਕਹਿੰਦੇ ਆ, ਸਿਆਣੇ ਦੀ ਕਹਾਵਤ ਵੀ ਇਹ ਆ।
ਠੀਕ, ਸਹੀ ਗੱਲ, ਸਹੀ ਗੱਲ।
ਪਰ ਅੱਜ ਜਿਹਨੇ ਵੀ ਬਰੀਡ ਤੇ ਕੰਮ ਕਰਨਾ ਜਾਂ ਜੋ ਵੀ ਮਤਲਬ ਜਿਹੜਾ ਬੰਦਾ ਸ਼ੌਕੀਨ ਆ
ਜਿਹੜਾ ਬੂਰੀ ਨੂੰ ਪਸੰਦ ਕਰਦਾ।
ਉਹੀ ਲੈ ਕੇ ਜਾਊਗਾ, ਪਰ ਬਾਹਰ ਨਹੀਂ ਕੱਢਦਾ, ਆਪਾਂ ਨੂੰ ਇੰਨਾ ਪਤਾ।
ਠੀਕ ਆ। ਲਓ ਵੀ ਸੱਜਣੋ, ਤੋੜ ਕੇ ਤੁਹਾਨੂੰ ਵਿਖਾ ਦਿੰਨੇ ਆ।
ਤੋਰ ਕੇ ਦਿਖਾ ਦਿੰਦੇ
ਪ੍ਰਮਾਤਮਾ ਨੇ ਇੰਨਾ ਕੁ ਹੁਸਨ ਦਿੱਤਾ ਦੋਸਤੋ ਇਹਨੂੰ ਵੀ ਜੱਗੋ ਲਹਿਦਾ ਹੀ ਹੈ ਦੋਸਤੋ। ਵੇਖ ਸਕਦੇ ਆ, ਜਿਹੜੇ ਵੀਰ ਨੇ ਦੋਸਤੋ ਬਰੀਡ ਤੇ ਕੰਮ ਕਰਨਾ, ਉਹ ਵੀਰ ਦੋਸਤੋ ਇੱਥੇ ਆਉਂਦਾ ਤਾਂ ਪਰ ਇਹਨੂੰ ਛੱਡ ਕੇ ਨਹੀਂ ਜਾਂਦਾ। ਕੱਦ ਭਾਵੇਂ ਦੀ ਬਾਈ ਦੇ ਕਹਿਣ ਨੂੰ ਮੀਡੀਅਮ ਆ, ਤੇ ਜਦੋਂ ਦੋਸਤੋ ਦੂਜਾ ਤੀਜਾ ਸੂਆ ਹੋਈ ਦੋਸਤੋ, ਇਹਨੇ ਪੂਰੀ ਮੱਝ ਬਣਨਾ, ਉਦੋਂ ਨੂੰ ਦੋਸਤੋ ਗੱਲਾਂ ਇਹਦੀਆਂ ਹੋਰ ਹੀ ਹੋਣੀਆਂ।
ਵੀ ਇਹ ਨਹੀਂ ਕਹਿ ਸਕਦੇ ਵੀ ਛੋਟੀ ਆ ਜਾਂ ਕੁਛ ਬਾਹਲੀ ਵੱਡੀ ਆ, ਕੱਦ ਦਰਮਿਆਨਾ, ਉਮਰ ਮੁਤਾਬਕ ਸੋਹਣਾ ਕੱਦ।
ਉਮਰ ਦੇ ਹਿਸਾਬ ਨਾਲ ਵੇਖੀ, ਉਮਰ ਤਾਂ ਮੁਤਾਬਕ।
ਜਿੱਦਾਂ ਆਪਾਂ ਵੱਛੀਆਂ ਵੇਚਦੇ ਆ, ਉਮਰ ਮੁਤਾਬਕ ਕੱਦ ਵੱਛੀਆਂ ਦੇ ਵੀ ਕਿੱਡੇ ਕੁ ਹੁੰਦੇ ਆ, ਦੂਜੇ ਸੂਏ ਜਾ ਕੇ ਗਾਂ ਬਣਦੀ ਆ।
ਸਹੀ ਸਹੀ ਗੱਲ ਆ ਦੋਸਤੋ। ਬਾਕੀ ਠੰਡੀ ਬਹੁਤ ਆ। ਦੇਖ ਸਕਦੇ ਆ ਦੋਸਤੋ, ਉੱਤੋਂ ਹਜੇ ਕੋਈ ਪੋਲੀ ਨਹੀਂ ਪਈ, ਬਿਲਕੁਲ ਸਾਫ ਸੁਥਰੀ ਝੋਟੀ ਹੈ ਦੋਸਤੋ।
ਬਾਕੀ ਰਾਜੀ ਰੂਜੀ ਸ਼ਾਹੀ ਸ਼ੂਈ ਬਹੁਤ ਚੰਗੀ ਕੱਟੀ।
ਠੀਕ ਆ। ਕੀ ਰੇਟ ਕਰਾਂਗੇ ਭਰਾ ਇਹਦਾ ਫਿਰ?
ਇਹਦਾ ਜਿਹੜਾ ਅੱਜ ਦੀ ਘੜੀ ਰੇਟ ਆ ਉਹ 1.55 ਦੀ ਡਿਮਾਂਡ ਕਰਦੇ ਆ ਆਪਾਂ, ਤਾਂ 1.5 ਲੱਖ ਦੀ ਦੇਵਾਂਗੇ, ਠੀਕ ਆ।
ਠੀਕ ਆ। ਲਓ
ਜਿੱਦਣ ਤਿਆਰ ਹੋ ਗਈ ਉਦਣ ਇਹਦਾ ਪਤਾ ਨਹੀਂ ਵੀ 2 ਨੂੰ ਖੇਡੇ ਤੇ 170 ਨੂੰ ਖੇਡੇ ਕਿ 75 ਨੂੰ ਖੇਡੇ, ਕਿਉਂ ਬਾਨਾ ਕੱਟੀ ਨੇ ਬਹੁਤ।
ਠੀਕ ਹੈ, ਸਹੀ ਗੱਲ ਆ। ਬਾਨਾ ਵਾਕਈ ਬਹੁਤ ਆ।
ਬਾਕੀ ਆਪੋ ਆਪਣੇ ਮੁਕੱਦਰ ਹੁੰਦੇ ਆ ਬਈ, ਹਨਾ।
ਸਹੀ ਗੱਲ ਆ, ਸਹੀ। ਜਿਹੜੀ ਹਵਾਨੇ ਦੇ ਵਿੱਚ ਆ ਦੋਸਤੋ, ਤੁਹਾਨੂੰ ਢਿੱਲ ਵਿਖਾਈ ਆ, ਇਹ ਸਾਰੀ ਕੱਢਣੀ ਆ ਇਹਨੇ ਜਦੋਂ ਸੂਣਾ ਜਦੋਂ ਨੂੰ, ਤੇ ਹਵਾਨਾ ਇਹਨੇ ਕਰਮਾਂ ਵਾਲੀ ਨੇ ਦੋਸਤੋ ਬਹੁਤ ਸੋਹਣਾ ਬਣਾਉਣਾ। ਬਾਈ ਕਹਿੰਦਾ ਇੱਕ, ਹਾਂ
ਤੇ ਗੱਲ ਹੋਰ ਵੀ ਹੈਗਾ, ਕਿਸੇ ਖਿਡਾਰੀ ਕੋਲ ਜਾਵੜੇ ਤਿੰਨ ਮੰਗੂ ਇਹਦਾ, ਆਪਾਂ ਤਾਂ ਉਹੋ ਜਿਹੇ ਬੰਦੇ ਨਹੀਂ ਹੈਗੇ, ਆਪਦਾ ਰੋਟੀ ਆਈ ਤੇ ਗਈ।
ਸਹੀ ਗੱਲ ਆ, ਸਹੀ ਗੱਲ ਆ, ਸਹੀ ਗੱਲ ਆ।
ਰੂਟੀਨ ਦੇ ਵਿੱਚ ਦੋਸਤੋ ਬਾਈ ਦੇ ਕੋਲੋਂ ਤੁਹਾਨੂੰ ਪਤਾ ਹੀ ਆ, ਆਪਾਂ ਵੀਡੀਓ ਕਵਰ ਕਰਦੇ ਆ, ਕੋਈ ਬਾਹਲਾ ਲਾਲਚ ਨਹੀਂ ਕਰਦਾ, ਪਸ਼ੂ ਬਾਈ ਕੋਲ ਹਮੇਸ਼ਾ ਹੀ ਚੰਗਾ ਹੁੰਦਾ।
ਕਦੇ ਵੀ ਮੈਨੂੰ ਲੱਗਦਾ ਵੀ ਇੱਕ ਦੋ ਦਿਨ, ਦੂਜਾ ਦਿਨ ਸਾਡੇ ਘਰੇ ਦੂਜੀ ਰਾਤ ਪਸ਼ੂ ਨੇ ਲਾਈ ਨਹੀਂ।
ਠੀਕ ਆ।
ਠੀਕ ਆ, ਆ ਵੀ ਵਿਕੀਆਂ ਹੋਈਆਂ ਗਾਵਾਂ ਸਾਰੀਆਂ।
ਠੀਕ ਆ।
ਕਾਨਪੁਰ ਦੇ ਗਾਹਕਾਂ ਨੂੰ ਦਿੱਤੀਆਂ ਸੀ, ਗਾਹਕ ਹੀ ਉਹੋ ਜਿਹਾ ਸੀ, ਤੋਕੜਾਂ ਤਾਕੜਾਂ ਲੈਂਦਾ ਸੀਗਾ ਤੇ ਉਹ ਆ ਗਿਆ ਤੇ ਦੇਣੀਆਂ ਪਈਆਂ ਮਜਬੂਰੀ ਚ।
ਠੀਕ। ਠੀਕ।
ਠੀਕ ਆ, ਸਾਨੂੰ ਇਹ ਬਹੁਤ ਤੰਗ ਕਰੀ ਖੜੇ ਦੇ ਰਹੀਆਂ, ਉਹਨਾਂ ਨੂੰ ਸੌ ਮੰਗਲਵਾਰ ਚੜਾ ਕੇ ਜਾਊਗਾ।
ਠੀਕ। ਠੀਕ ਹੈ। ਲਓ ਵੀ ਸੱਜਣੋ, 1.55 ਰੇਟ ਆ ਬਾਈਆਂ ਦਾ, ਡੇਢ ਦੀ ਦੇ ਦਿਆਂਗੇ। ਬਾਕੀ ਦੋਸਤੋ ਮਾਣ ਤਾਨ ਹੋ ਜਾਂਦਾ ਹੁੰਦਾ, ਨੰਬਰ ਸਕਰੀਨ ਤੇ ਚੱਲੂਗਾ, ਇਸ ਨੰਬਰ ਤੇ ਸੰਪਰਕ।
ਹਾਂ, ਬੰਦਾ ਵੀ ਮਤਲਬ ਸਵਾਦ ਵਾਲੇ ਦੂਰ ਰਹਿਣ ਭਰਾ, ਠੀਕ ਆ, ਜਿਹਨੇ ਲੈਣੀ ਆ ਫੋਨ ਉਹੀ ਕਰੇ, ਕਿਉਂਕਿ ਕਈ ਬੰਦੇ ਸਵਾਦ ਵੀ ਬਹੁਤ ਲੈਂਦੇ ਆ।
ਠੀਕ ਠੀਕ, ਸਹੀ ਗੱਲ ਆ, ਸਹੀ ਆ।
ਠੀਕ ਆ, ਹਾਂ, ਪਰ ਜਿਹਨੇ ਸੰਭਾਲਣੀ ਹੈ ਕੱਟੀ, ਪਰ ਨਿਆਰਾ ਲਿਆ ਦੂਗੀ, ਘਰੇ ਖੜੀ ਵੀ ਐਂ ਲੱਗੂ ਹੰਸ ਦਾ ਬੱਚਾ।
ਠੀਕ ਆ। ਲਓ ਵੀ ਸੱਜਣੋ, ਇਸ ਤੋਂ ਅੱਗੇ ਬਾਈ ਕੋਲੇ ਇੱਕ ਸਾਹੀਵਾਲ ਆ, ਬਹੁਤ ਚੰਗੇ ਕੱਦ ਕਾਠ ਵਾਲੀ ਆ ਤੇ ਸੋਹਣੀ ਬਣਤਰ ਆ ਦੋਸਤੋ, ਵੇਖ ਸਕਦੇ ਵੇਲ ਵੂਲ ਚੰਗੀ ਆ ਤੇ ਬਹੁਤ ਵਿਰਲੀ ਦੋਸਤੋ, ਸੋਹਣੇ ਕੱਦ ਕਾਠ ਵਾਲੀ, ਐਡੇ ਕੱਦ ਕਾਠ ਵਾਲੀ ਨਿਕਲਦੀ ਹੈ ਵਿਰਲੀ। ਤੇ ਬਾਈ ਇਹ ਸਾਹੀਵਾਲ ਦੀ ਗੱਲ ਕਰੀਏ ਤਾਂ ਕਿੰਨਵਾਂ ਸੂਆ ਸੂੰਦੀ ਹੈ?
ਇਹ ਸੂਆ ਦੂਜਾ ਸੂਣਾ ਵੀਰੇ ਨੇ।
ਠੀਕ ਆ। ਕੀ ਦੁੱਧ ਰਿਹਾ ਬਾਈ ਪਹਿਲੇ ਸੂਏ ਦਾ?
ਇਹਨੇ 16 ਕਿਲੋ ਦੁੱਧ ਦਿੱਤਾ ਵੀਰੇ।
16 ਲੀਟਰ।
ਹਾਂਜੀ।
ਠੀਕ ਆ। ਤੇ ਹੁਣ ਕਿੰਨੇ ਦਿਨ ਲੈ ਜੂਗੀ ਬਾਈ?
ਇਹ ਵੈੜ ਆਪਣੀ ਨਾ ਸੁਖਰਾਜ ਘਰ ਦੀ ਆ, ਮੁੱਲ ਨਹੀਂ ਲਈ ਹੋਈ, ਆਪਣੇ ਘਰ ਦੀ ਆ, ਦੂਜੇ ਆਪਣੇ ਪਿੰਡ ਸੀਗੀ ਗਾਂ ਇਹ।
ਠੀਕ ਹੈ, ਇਹ ਘਰ ਦੀ। ਠੀਕ ਹੈ।
ਠੀਕ ਆ, ਆਪਾਂ ਘਰੇ ਦੁੱਧ ਪੀਤਾ ਇਹਦਾ, ਠੰਡੀ ਠੁੰਡੀ ਆ ਪੂਰੀ ਬਰਫ ਵਰਗੀ ਤੇ ਵਧੀਆ ਚੋਣ ਚਾਣ ਸੋਹਣਾ, ਤੇ ਦੁੱਧ 16 ਕਿਲੋ ਨਾਰਮਲ ਸੇਵਾ ਤੇ ਦਿੰਦੀ ਰਹੀ, 15 ਪੀਕ ਹੀ ਚੱਲੀ ਆ, 16 ਵੀ ਕਰ ਜਾਂਦੀ ਸੀ।
ਠੀਕ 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 ਹੈ। ਤੇ ਇਹ
ਤੇ ਹਜੇ ਇਹਦੇ ਬਾਈ ਜੀ 10 ਤੋਂ 12 ਦਿਨ ਪਏ ਆ।
ਹਜੇ 10-12 ਦਿਨ ਇਹਦੇ ਪਏ ਆ।
ਹਾਂ, ਛੜ ਛੁੜ ਦੀ ਗਾਰੰਟੀ ਹੋਊਗੀ ਬੰਦੇ ਨੂੰ, ਠੀਕ ਆ।
ਠੀਕ ਹੈ।
ਦੁੱਧ ਸੇਵਾ ਦਾ, ਛੜਾ ਨਹੀਂ ਮਾਰਦੀ।
ਠੀਕ ਹੈ।
ਛੜਾ ਨੂੰ ਤਾਂ ਮੈਂ ਕਹਿੰਦਾ ਵੀ ਪਹਿਲੇ ਸੂਏ ਜਿੱਦਣ ਗੱਭਣ ਲਈ ਸੀ, ਪਹਿਲੇ ਦਿਨ ਚੋਈ ਨਾ, ਬਹੁਤ ਵਧੀਆ ਮੈਂ ਕਹਿੰਦਾ ਠੰਡੀ ਨਿਕਲੀ ਸੀ।
ਠੀਕ। ਕ੍ਰਾਸ ਪਨ ਦੇ ਵਿੱਚ ਆ।
ਸਾਹੀਵਾਲ ਵਹਿੜਾ ਵਧੀਆ, ਮਤਲਬ ਜਿਹੜਾ ਵੀ ਬੰਦਾ ਸੰਭਾਲੂਗਾ ਯਾਰ, ਜਾਂ ਦੁੱਧ ਵੀ ਐ ਮੱਝ ਵਰਗਾ, 50 ਰੁਪਏ ਫੈਂਟ ਵਾਲਾ ਦੁੱਧ ਦਾ।
ਹੂੰ, ਸਹੀ ਗੱਲ। ਠੀਕ ਆ। ਤੇ ਇਹਦੇ ਸੀਮਨ ਕਿਹੜਾ ਲਵਾਤਾ ਸੀ ਬਾਈ?
ਇਹਦੇ ਸਾਹੀਵਾਲ ਦੇ ਲੱਗਿਆ ਕੋਈ ਬਈ, ਆਪਾਂ ਐਵੇਂ ਤੈਨੂੰ ਕਹਾਂ ਵੀ ਮੈਂ ਫਲਾਣੇ ਦਾ ਲਵਾਤਾ, ਫਲਾਣੇ ਦਾ ਲਵਾਤਾ, ਨਹੀਂ, ਪਲੇਨ ਹੋਊਗਾ, ਰੱਬ ਜਾਣਦਾ।
ਠੀਕ ਠੀਕ ਆ। ਲਓ ਵੀ ਸੱਜਣੋ, ਸਾਹੀਵਾਲ ਦਾ ਸੀਮਨ ਲੱਗਿਆ ਤੇ ਠੰਡੀ ਬਹੁਤ ਆ ਦੋਸਤੋ, ਸੋਹਣਾ ਥਣ ਹਵਾਨਾ। ਪਹਿਲਾਂ ਤੁਹਾਨੂੰ ਤੋਰ ਕੇ ਵਿਖਾ ਦਿੰਦੇ ਆ, ਬਾਕੀ ਦੋਸਤੋ ਤੁਹਾਨੂੰ ਨੇੜੇ ਹੋ ਕੇ ਥਣ ਹਵਾਨਾ ਜੱਜਮੈਂਟ ਸਾਰੀ ਕਰਵਾ ਦਿਆਂਗੇ। ਵੇਖ ਸਕਦੇ ਆ ਦੋਸਤੋ, ਚੰਗੀ ਤੋਰ ਤੂਰ ਆ ਦੋਸਤੋ। ਇਹ ਚ ਗਾਵਾਂ ਜਿੱਡੀ ਹੈ ਦੋਸਤੋ, ਨਹੀਂ ਤਾਂ ਸਾਹੀਵਾਲ ਥੋੜੀਆਂ ਜਿਹੀਆਂ ਛੋਟੇ ਕੱਦ 'ਚ ਹੁੰਦੀਆਂ। ਵੇਲ ਵੂਲ ਵੀ ਚੰਗੀ ਆ। ਥੋੜਾ ਜਿਹਾ ਕ੍ਰਾਸ ਪਾਣਾ, ਧੁੰਨੀ ਧੰਨੀ ਵੇਖ ਸਕਦੇ ਆ ਦੋਸਤੋ, ਥਣ ਸੋਹਣਾ ਲੱਗਿਆ। ਬਾਕੀ ਦੋਸਤੋ ਬਾਈ ਦਾ ਠੰਡੀ ਬਹੁਤ ਆ। ਇੱਥੇ ਆਓਗੇ ਤਾਂ ਤੁਹਾਨੂੰ ਜ਼ਰੂਰ ਪਸੰਦ ਆਊ, ਜੱਜਮੈਂਟ ਤੁਸੀਂ ਲਾ ਲੈਣੀ ਹੈ ਵੀਡੀਓ ਦੇ ਵਿੱਚ।
ਇਹ ਆਪਣੇ ਉੱਥੇ ਦੂਜੇ ਘਰੇ ਜੱਸਿਆ ਨੇ,
ਇਹ ਜੱਸਿਆਣੇ ਤੋਂ ਆਈ ਆ ਆਪਦੇ ਘਰੋਂ ਆਪਣੇ।
ਆਪਣੇ ਆਪ ਦੇ ਘਰੋਂ ਆਈ।
ਠੀਕ ਆ।
ਜਲੀ ਜੁਲੀ ਬਹੁਤ ਆ ਨਜਾਇਜ਼ ਜੀ, ਕੋਈ ਚੱਕਰ ਨਹੀਂ, ਛੱਡ ਛੋੜਦਾ ਇਹਨੂੰ ਵਿਚਾਰੇ ਨੂੰ।
ਦੇਖ ਸਕਦੇ ਹੋ ਦੋਸਤੋ, ਠੰਡੀ, ਬਾਈ ਹੱਥ ਮਾਰ ਰਿਹਾ ਜੱਗ ਨੂੰ।
ਪਿੱਛੇ ਕਰਕੇ ਮਾਰਨੀ ਤਾਂ ਇਹਨਾਂ ਦੇ ਬਾਈ ਛੜ ਬਹੁਤ ਗੰਦੀ ਹੁੰਦੀ ਆ, ਪਰ ਆਪਾਂ ਤੈਨੂੰ ਪਤਾ ਲੈਂਦੇ ਨਹੀਂ ਢਾਂਡੀ।
ਸਹੀ ਗੱਲ ਆ। ਦੇਖ ਸਕਦੇ ਹੋ ਦੋਸਤੋ, ਥਣ ਸੋਹਣਾ ਲੱਗਿਆ ਹੋਇਆ, ਮੁੱਠੀ ਚਵਾਈ ਵਾਲਾ ਥਣ ਆ ਦੋਸਤੋ। ਅਗਲੇ ਨਾਲ ਅਗਲਾ ਇੱਕੋ ਜਿਹਾ ਤੇ ਮਗਰਲੇ ਨਾਲ ਮਗਰਲਾ ਦੋਸਤੋ ਇੱਕੋ ਜਿਹਾ, ਸੇਮ ਸਾਈਜ਼।
ਚੋਣ ਚੋਣ ਤਾਂ ਬੜਾ ਗਾਡਰ ਲੱਗਾ ਬੱਚੇ ਨੂੰ।
ਠੀਕ ਆ। ਬਾਕੀ ਦੋਸਤੋ ਬਾਈ ਕਹਿੰਦਾ ਚਵਾਈ ਦੀ ਬਹੁਤ ਸਾਫ ਆ ਤੇ ਰੇਟ ਇਹਦਾ ਵੀ ਬਾਈ ਤੋਂ ਪੁੱਛਦੇ ਆ, ਕੀ ਰੇਟ ਕਰਾਂਗੇ ਭਰਾ ਇਹਦਾ?
ਇਹਦਾ ਦੇਣ ਲੈਣ 65,000 ਰੁਪਏ।
ਇਹਦਾ ਦੇਣ ਲੈਣ 65,000। ਲਓ ਵੀ ਸੱਜਣੋ,
ਮੁੱਲ ਭਾਵੇਂ 75 ਕਾ, ਮੰਡੀ ਤੇ ਗਈ ਤਾਂ 70 ਦੀ ਵੀ ਆ, ਪਰ ਘਰੇ ਵੇਚਾਂਗੇ ਆਪਾਂ ਯਾਰ, ਚੰਗਾ ਬੰਦਾ ਲੈ ਜਾਊਗਾ।
ਠੀਕ ਆ। ਲਓ ਵੀ, ਸਹੀ ਗੱਲ ਆ,
ਜ਼ਰੂਰੀ ਰਾਜਸਥਾਨ ਥੋੜੀ ਭੇਜਣੀਆਂ ਸਾਰੀਆਂ, ਕੋਈ ਪੰਜਾਬ 'ਚ ਵੀ ਰਵੇ।
ਸਹੀ ਆ। ਲਓ ਵੀ ਸੱਜਣ, ਨੰਬਰ ਸਕਰੀਨ ਤੇ ਚੱਲ ਰਿਹਾ। ਦੋਵਾਂ ਨਗਾਂ ਦੇ ਵਿੱਚੋਂ ਦੋਸਤੋ ਕੋਈ ਵੀ ਨਗ ਪਸੰਦ ਹੋਵੇ ਬਾਈ ਨਾਲ ਸੰਪਰਕ ਕਰ ਲਓ। ਪਿੰਡ ਮਕੰਦੇ ਵਾਲਾ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ। ਤੇ ਜਿਸ ਕਿਸੇ ਵੀਰ ਨੇ ਦੋਸਤੋ ਇਦਾਂ ਦੀ ਵੀਡੀਓ ਬਣਵਾਉਣੀ ਹੋਵੇ ਤਾਂ ਸਾਡਾ ਨੰਬਰ ਦੋਸਤੋ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਸਾਡੇ ਨਾਲ ਸੰਪਰਕ ਕਰ ਲਓ ਜੀ। ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਸੱਜਣੋ।
ਭਲ ਭੁੱਲ ਨਹੀਂ ਕਰਦੀ ਕੱਟੀ, ਭਲ ਭੁੱਲ ਨਹੀਂ ਕਰਦੀ ਕੱਟੀ ਲੇਵੇ ਤੇ, ਇੰਨਾ ਮੈਨੂੰ ਪਤਾ। ਫਿਰ ਚੋਣ ਵੀ ਐ ਨਹੀਂ ਹੈਗਾ ਵੀ ਗਾੜੀ ਛੋਟੀ ਆ, ਥਾਣ ਬਰਾਬਰ, ਇੱਕੋ ਜਿਹੇ ਥਾਣ ਚਾਰੇ ਲੱਗੇ ਆ।
ਸਹੀ ਗੱਲ
ਨਹੀਂ ਮੈਂ ਤਾਂ ਪਿਛਲਾ ਵੱਡਾ ਤੇ ਛੋਟਾ ਹੁੰਦਾ, ਚਾਰੇ ਥਾਣ ਇੱਕੋ ਜਿਹੇ ਲੱਗਿਆ।
ਜਮਾ ਮੈਂ ਨਾ ਇੱਕੋ ਜਿਹੇ।
ਧੁੰਨੀ ਧੰਨੀ ਬਹੁਤ ਚੰਗੀ ਕੱਟੀ ਦੀ, ਭਲ ਡੱਕਾ ਵੀ ਹਜੇ ਤਾਂ ਨਾ ਬਾਈ ਆਈ ਆ ਹੁਣੇ ਤੇ ਲੇਵਾ ਚੱਕ ਗਈ, ਤੇ ਕੱਲ ਵਾਲਾ ਲੇਵੇ ਦੀ ਆਪਾਂ ਵੀਡੀਓ ਪਾ ਦਾਂਗੇ ਜੇ ਕੋਈ ਬੰਦਾ ਮੰਗੂਗਾ ਤਾਂ।
ਸਹੀ ਗੱਲ,
ਕੱਲ ਬਹੁਤ ਸੀ ਕੱਟੀ ਥੱਲੋਂ, ਸਟੇਟਸ ਤੂੰ ਵੀ ਦੇਖਿਆ ਸੀਗਾ, ਬਹੁਤ ਸੀਗੀ।
ਠੀਕ, ਸਹੀ ਗੱਲ ਆ, ਸਹੀ ਗੱਲ ਆ। ਲਓ ਵੀ ਸੱਜਣੋ, ਫੇਰ ਤੁਹਾਨੂੰ ਦੁਬਾਰੇ ਵਿਖਾ ਦਿੰਨੇ ਆ। ਆ ਜਿਹੜੇ ਵਾਲ ਦੀ ਆ ਨਾ ਦੋਸਤੋ, ਵਾਲਾਂ ਦੇ ਉੱਪਰ ਵਾਲ ਚੜੇ ਹੋਏ ਆ, ਇਹ ਸਾਰੇ ਜੋ ਕੱਢ ਗਈ ਉਦੋਂ ਸੂਣਾ ਦੋਸਤੋ। ਥਣ ਵੇਖ ਸਕਦੇ ਆ, ਸੇਮ ਸਾਈਜ਼ ਦੇ ਵਿੱਚ ਥਣ ਆ ਦੋਸਤੋ।
ਹੋਰ ਚਾਹ ਪਾਣੀ ਪੀਣੀ?
ਦੇਖ ਸਕਦੇ ਆ ਦੋਸਤੋ ਢਿੱਲ। ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਸੱਜਣੋ। ਮਿਲਦੇ ਆ ਆਉਣ ਵਾਲੀ ਨਵੀਂ ਵੀਡੀਓ ਦੇ ਨਾਲ। ਧੰਨਵਾਦ ਦੋਸਤੋ।